ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ। ਗੱਲ ਕਰਦੇ ਹਾਂ ਜੀ, ਲੁਧਿਆਣਾ ਦੇ ਵਿੱਚ ਚੋਣ ਹੋਣ ਜਾ ਰਹੀ ਆ ਤੇ ਜਿਹਦਾ ਕਰਕੇ ਫਾਰਮ ਭਰੇ ਜਾਂਦੇ ਅ, ਭਰੇ ਗਏ ਆ ਤੇ ਉਹ ਫਾਰਮ ਭਰਨ ਰਵਨੀਤ ਬਿੱਟੂ ਤੇ ਸਿਮਰਨਜੀਤ ਮਾਨ ਦੋਵੇਂ ਕਹਿੰਦੇ ਵੀ ਇਕੱਠੇ ਇੱਕੇ ਦਿਨ ਚਲੇ ਗਏ ਤੇ ਉਹਨਾਂ ਦਾ ਆਪਸ ਵਿੱਚ ਅ, ਟਕਰਾਅ ਹੋ ਗਿਆ। ਉਸ ਟਕਰਾਅ ਦੇ ਵਿੱਚ ਕਹਿੰਦੇ ਵੀ ਸਿਮਰਨਜੀਤ ਮਾਨ ਦੇ ਪੈਰੀਂ ਹੱਥ ਅ, ਰਵਨੀਤ ਬਿੱਟੂ ਨੇ ਲਾਏ ਤੇ ਉਹਦਾ ਪੂਰਾ ਸਤਿਕਾਰ ਕੀਤਾ। ਬੜੀ ਵਧੀਆ ਗੱਲ ਆ ਵੀ ਬਜ਼ੁਰਗਾਂ ਸਮਾਨ ਆ ਤੇ ਉਹਦਾ ਆਦਰ ਕਰਨਾ ਫਰਜ਼ ਬਣਦਾ ਸੀ। ਤੇ ਜਦੋਂ ਮੀਡੀਆ ਨੇ ਉਸ ਤੋਂ ਬਾਅਦ ਚ ਸਿਮਰਨਜੀਤ ਮਾਨ ਨੂੰ ਪੁੱਛਿਆ ਵੀ ਕੀ ਕਹਿਣਾ ਚਾਹੋਗੇ, ਉਹ ਕਹਿੰਦਾ ਭਾਈ ਅਸੀਂ ਪਾਰਲੀਮੈਂਟ 'ਚ ਬੜੇ ਮੁੱਦੇ ਉਠਾਉਣੇ ਆ ਪੰਜਾਬ ਲਈ ਤੇ ਤਾਂ ਕਰਕੇ ਸਾਡੀ ਰਵਨੀਤ ਬਿੱਟੂ ਨਾਲ ਪੱਕੀ ਯਾਰੀ ਆ। ਹੁਣ ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦਾ, ਖਾਸ ਕਰਕੇ ਬੇਸ਼ੱਕ ਕੋਈ ਬੀਜੇਪੀ ਵਾਲਾ ਇਹ ਵੀਰ ਆ ਤੇ ਬੇਸ਼ੱਕ ਕੋਈ ਇਹ ਜਿਹੜੇ ਸਿਮਰਨਜੀਤ ਮਾਨ ਦੇ ਅਕਾਲੀ ਦਲ ਦੇ ਵਰਕਰ ਆ, ਇੱਥੋਂ ਸਾਨੂੰ ਇੱਕ ਸਿੱਖਿਆ ਲੈਣ ਦੀ ਲੋੜ ਆ ਵੀ ਕੋਈ ਵੀ ਪਾਰਟੀ ਆ ਬੇਸ਼ੱਕ ਉਹ ਉਹਨਾਂ ਦੇ ਜਿਹੜੇ ਰੂਲ ਲਾਗੂ ਹੁੰਦੇ ਸਿਰਫ ਤੇ ਸਿਰਫ ਸਾਡੇ ਵਰਕਰਾਂ ਤੇ ਲਾਗੂ ਹੁੰਦੇ ਆ, ਨਾ ਕਿ ਅ, ਉਹਨਾਂ ਦੇ ਲੀਡਰਾਂ ਤੇ। ਲੀਡਰ ਜੱਫੀਆਂ ਪਾ ਕੇ ਬਹਿੰਦੇ ਆ ਤੇ ਅਸੀਂ ਆਪਸ ਦੇ ਵਿੱਚ ਲੜ ਰਹੇ ਆ। ਤੇ ਇੱਕ ਗੱਲ ਹੋਰ ਆ, ਜੇ ਕਿਸੇ ਨੇ ਇਹ ਇਸ ਚੀਜ਼ ਵੱਲ ਦੇਖਣਾ, ਸਿਮਰਨਜੀਤ ਮਾਨ ਨੇ ਤਾਂ ਇੰਨਾ ਵੱਡਾ ਬਿਆਨ ਦੇ ਦਿੱਤਾ ਵੀ ਸਾਡੀ ਯਾਰੀ ਆ, ਤੇ ਜਿਹੜਾ ਕੋਈ ਬੀਜੇਪੀ ਵਾਲਾ ਵੀਰ ਆ ਉਹ ਸਿਮਰਨਜੀਤ ਮਾਨ ਨਾਲ ਫੋਟੋ ਖਿੱਚ ਕੇ ਤੇ ਫੇਸਬੁੱਕ ਤੇ ਜਾਂ ਕਿਸੇ ਸੋਸ਼ਲ ਮੀਡੀਆ ਤੇ ਪਾ ਦੇਵੇ ਤਾਂ ਉਹਨੂੰ ਬੀਜੇਪੀ ਨੇ ਅ, ਸ਼ੱਕ ਦੀ ਨਿਗਾਹ ਨਾਲ ਵੇਖਣਾ ਸ਼ੁਰੂ ਕਰ ਦੇਣਾ। ਤੇ ਜੇ ਅ, ਸਿਮਰਨਜੀਤ ਮਾਨ ਦਾ ਕੋਈ ਵਰਕਰ ਆ ਉਹ ਬੀਜੇਪੀ ਦੇ ਕਿਸੇ ਵੱਡੇ ਲੀਡਰ ਨਾਲ ਫੋਟੋ ਖਿੱਚ ਕੇ ਪਾ ਦੇਵੇ ਤਾਂ ਉਹਨੂੰ ਸਿਮਰਨਜੀਤ ਮਾਨ ਨੇ ਅ, ਗੱਦਾਰ ਦੱਸਣਾ ਸ਼ੁਰੂ ਕਰ ਦਿੰਦੇ ਆ, ਕਿਤੇ ਕੁਛ ਦੱਸਣਾ ਸ਼ੁਰੂ ਕਰ ਦਿੰਦੇ ਆ। ਇੱਥੋਂ ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ ਵੀ ਇਹ ਜਿਹੜੇ ਲੋਕ ਆ ਇਹ ਆਪਸ ਦੇ ਵਿੱਚ ਇੱਕ ਆ। ਤੇ ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸ ਦੇਣੀ ਚਾਹੁੰਦਾ, ਬੇਸ਼ੱਕ ਸਿਮਰਨਜੀਤ ਮਾਨ ਆ ਤੇ ਬੇਸ਼ੱਕ ਕੋਈ ਵੀ ਆ, ਜਿਹਨੂੰ ਮਰਜ਼ੀ ਬੀਜੇਪੀ ਕੋਈ ਨਾ ਕੋਈ ਅ, ਇੱਕ ਲਾਲਚ ਦੇ ਦੇਵੇ ਵੀ ਤੁਹਾਨੂੰ ਕੋਈ ਅਹੁਦਾ ਦੇ ਕੇ ਤੇ ਕਿਸੇ ਨਾ ਕਿਸੇ ਅ, ਵਧੀਆ ਕੋਈ ਤੁਹਾਨੂੰ ਇਲੈਕਸ਼ਨ ਲੜਾ ਕੇ ਕੋਈ ਨਾ ਕੋਈ ਮੰਤਰੀ ਪਦ ਦੇ ਦਿੰਦੇ ਆ, ਤੇ ਸਾਰਿਆਂ ਨੇ ਹੀ ਜਿਹੜੀ ਆਪਦੀ ਜਿਹੜੀ ਭਾਵਨਾ ਅੰਦਰਲੀ ਜਾਂ ਕੋਈ ਹੋਰ ਆ, ਜਿਹੜੀਆਂ ਗੱਲਾਂ ਦੱਸਦੇ ਵੀ ਮੈਂ ਪੰਜਾਬ ਪ੍ਰਤੀ ਬੜਾ ਹਮਦਰਦੀ ਆ, ਫਲਾਨਾ ਢਿਮਕਾ, ਸਾਰਿਆਂ ਨੇ ਛੱਡ ਕੇ ਤੇ ਉਸ ਪਾਸੇ ਉਦੋਂ ਹੀ ਪਤਾ ਲੱਗਣਾ ਜਦੋਂ ਇਹਨਾਂ ਨੇ ਗਲ 'ਚ ਪਰਨਾ ਪਵਾ ਲੈਣਾ ਤੇ ਬੀਜੇਪੀ ਜੁਆਇਨ ਕਰ ਲੈਣੀ। ਤਾਂ ਕਰਕੇ ਆਪਾਂ ਨੂੰ ਸੋਚ ਵਿਚਾਰ ਕੇ ਗੱਲ ਕਰਨੀ ਚਾਹੀਦੀ ਆ। ਜਿਵੇਂ ਹੁਣ ਆਮ ਹੀ ਦੇਖਦੇ ਆ, ਜਿਹੜਾ ਬੰਦਾ ਲੱਗਦਾ ਬੇਸ਼ੱਕ ਕਿਸੇ ਵੀ ਪਾਰਟੀ ਦਾ ਏ, ਪਹਿਲਾਂ ਰਵਨੀਤ ਬਿੱਟੂ ਜੀ ਵੀ ਕੱਢਦੇ ਹੀ ਰਹੇ ਬੀਜੇਪੀ ਨੂੰ ਗਾਲਾਂ, ਉਸ ਤੋਂ ਬਾਅਦ 'ਚ ਹੁਣ ਦੂਜਾ ਇਹ ਸਿਮਰਨਜੀਤ ਮਾਨ ਹੋਣੀ ਤਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਵੀ ਅਸੀਂ ਜੀ ਪੰਥਕ ਮੁੱਦੇ ਮੁੱਦਿਆਂ ਵਾਲੇ ਆ, ਫਲਾਨਾ ਢਿਮਕਾ। ਪੰਥਕ ਮੁੱਦੇ ਸਿਰਫ ਤੇ ਸਿਰਫ ਇਹਨਾਂ ਦੇ ਹੀ ਆ, ਇਹਨਾਂ ਲੱਗਦੇ ਆ ਤੇ ਇਹੀ ਆਪਦੀਆਂ ਆਪਦੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਅੱਗੇ ਰੱਖ ਕੇ ਆਪ ਤਾਂ ਇਹ ਸੋਸ਼ਲ ਮੀਡੀਆ ਤੇ ਤੇ ਵੱਡੇ ਵੱਡੇ ਲੀਡਰਾਂ ਦੇ ਅੱਗੇ ਆ ਜਾਂਦੇ ਆ ਤੇ ਅਸੀਂ ਉੱਥੇ ਦੇ ਉੱਥੇ। ਸੋ ਵੀਰੋ, ਵਿਚਾਰੋ, ਇਹਨਾਂ ਦੇ ਮਗਰ ਲੱਗ ਕੇ ਕੋਈ ਇਹੋ ਜਿਹਾ ਕੰਮ ਨਾ ਕਰੋ ਵੀ ਜਿਹਦਾ ਕਰਕੇ ਇਹ ਤੁਸੀਂ ਆਪਸ ਵਿੱਚ ਟੁੱਟੋ। ਤੇ ਅਕਸਰ ਹੀ ਖਮਿਆਜਾ ਕਈਆਂ ਨੇ ਭੁਗਤਿਆ ਏ, ਦੇਖਿਆ ਏ, ਇਹ ਆਪਦੇ ਘਰੇ ਬੈਠੇ ਰਹਿ ਜਾਂਦੇ ਆ, ਲੜਾ ਸਾਨੂੰ ਦਿੰਦੇ ਆ। ਪਿੱਛੇ ਜਿਹੇ ਇੱਕ ਮੇਰੇ ਖਿਆਲ 'ਚ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਆਏ ਸੀਗੇ ਤੇ ਉਹਨਾਂ ਨਾਲ ਬੈਠ ਕੇ ਸਾਡੇ ਆਪੋਜੀਸ਼ਨ ਦੇ ਲੀਡਰਾਂ ਨੇ ਵੀ ਸਾਰਿਆਂ ਨੇ ਬਹਿ ਕੇ ਚਾਹਾਂ ਪੀਤੀਆਂ। ਤੇ ਇਹਦੇ ਤੋਂ ਆਪਾਂ ਨੂੰ ਕੁਝ ਬਹੁਤ ਕੁਝ ਸਿੱਖ ਲੈਣਾ ਚਾਹੀਦਾ। ਬਾਕੀ ਤੁਸੀਂ ਸਾਰੇ ਸਿਆਣੇ ਹੋ ਤੇ ਮੈਂ ਇੱਕ ਗੱਲ ਕਹਿਣਾ ਵੀ ਕਿਸੇ ਦੇ ਮਗਰ ਲੱਗ ਕੇ ਜਿਵੇਂ ਆਪਾਂ ਊਟ ਪਟਾਂਗ ਇੱਕ ਦੂਜੇ ਨੂੰ ਊਂ ਗਲਤ ਫਲਤ ਬੋਲ ਦਿੰਦੇ ਪਾਰਟੀਆਂ ਵਜੋਂ, ਉਹ ਉਹ ਨਾ ਦੇਖੋ। ਤੁਸੀਂ ਇਹ ਨਾ ਦੇਖੋ ਵੀ ਅਸੀਂ ਕਿਹੜੇ ਲੀਡਰ ਨਾਲ ਆ, ਤੁਸੀਂ ਇਹ ਵੇਖੋ ਵੀ ਕਿਹੜਾ ਲੀਡਰ ਸਾਡੇ ਨਾਲ ਹੈ ਜਾਂ ਕਿਹੜੀ ਪਾ ਅਸੀਂ ਕਿਹੜੀ ਪਾਰਟੀ ਨਾਲ ਹੈ। ਤੁਸੀਂ ਇਹ ਦੇਖੋ ਵੀ ਕਿਹੜੀ ਪਾਰਟੀ ਸਾਡੇ ਨਾਲ ਆ। ਜੇ ਕੋਈ ਲੀਡਰ ਸਾਨੂੰ ਕੁਛ ਦਿੰਦਾ ਹੈ ਤਾਂ ਅਸੀਂ ਉਹਦੇ ਨਾਲ ਆ, ਜੇ ਸਾਨੂੰ ਕੋਈ ਪਾਰਟੀ ਦਿੰਦੀ ਆ ਤਾਂ ਅਸੀਂ ਪਾਰਟੀ ਦੇ ਨਾਲ ਆ। ਇਸ ਇਸ ਵਿਚਾਰਧਾਰਾ ਨਾਲ ਚੱਲੋ, ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨੁਕਸਾਨ ਨਾ ਹੋਊਗਾ, ਨਹੀਂ ਤਾਂ ਆਪਾਂ ਨੂੰ ਪਤਾ ਹੀ ਆ ਵੀ ਕੀ ਕੀ ਖਮਿਆਜੇ ਭੁਗਤਣੇ ਪੈਂਦੇ ਆ। ਬਾਕੀ ਤੁਸੀਂ ਸਾਰੇ ਸਿਆਣੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।